ਨਵੇਂ ਸਾਲ ਦਾ ਪਹਿਲਾ ਦਿਨ ਤੇ ਨਵੇਂ ਸਾਲ ਦੇ ਪਹਿਲੇ ਦਿਨ ਸਾਰੇ ਹੀ ਨਤਮਸਤਕ ਹੋਣ ਲਈ ਪਹੁੰਚੇ ਨੇ ਸਚਕਣ ਸ੍ਰੀ ਦਰਬਾਰ ਸਾਹਿਬ ਦੱਸਦੀ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਸਾਰੇ ਹੀ ਸਿਆਸਤਦਾਨ ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸਜਦਾ ਕਰਨ ਲਈ ਪਹੁੰਚੇ ਨੇ ਜਿਨ੍ਹਾਂ ਦੇ ਵਿੱਚੋਂ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਸੰਸਦ ਹਰਸਿਮਰਤ ਕੌਰ ਬਾਦਲ ਸੰਸਦ ਗੁਰਜੀਤ ਸਿੰਘ ਰੋਮਾਣਾ ਅਕਾਲੀ ਆਗੂ ਬੰਟੀ ਰੋਮਾਣਾ ਦੇ ਨਾਲ ਕਈ ਸਿਆਸਤਦਾਨਾਂ ਨੇ ਸਜਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚ ਕੇ ਨਵੇਂ ਸਾਲ ਦੇ ਵਿੱਚ ਪੈਰ ਰੱਖਿਆ ਤੇ ਉੱਥੇ ਮੱਥਾ ਟੇਕਿਆ ਨਤਮਸਤਕ ਹੋਏ ਤੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਤੇ ਹਰ ਕਿਸੇ ਦੇ ਲਈ ਨਵੇਂ ਸਾਲ ਦੀ ਦੁਆ ਮੰਗੀ ਹੈ ਜਿਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਬਿਹਤ ਹੀ ਖੂਬਸੂਰਤ ਤਸਵੀਰਾਂ ਨੇ ਸਜਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਹੋਏ ਇਹਨਾਂ ਦੇ ਵੱਲੋਂ ਕੁਝ ਗੱਲਾਂ ਵੀ ਕਹੀਆਂ ਗਈਆਂ ਨੇ ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਣੇ ਆ ਤੇ ਉਹਨਾਂ ਦੀਆਂ ਗੱਲਬਾਤ ਸੁਣਾਉਣੇ ਆ ਤੋ ਉਸ ਆ ਵੀ ਸ਼ੋਭੀ ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਪ੍ਰਭਾਤ ਸਾਹਿਬ ਆਏ ਹਨ ਪ੍ਰਮਾਤਮਾ ਦੇ ਚਰਨਾਂ ਚੜ੍ਹਦਾਬੀਂ ਦੀ ਕਰਨ ਵਾਸਤੇ। ਕਿਹ ਆ ਜਿਹੜਾ ਨਵਾਂ ਸਾਲ ਆ ਸਾਰਿਆਂ ਵਾਸਤੇ ਖੁਸ਼ੀਆਂ ਦਾ ਸਾਥ ਹੋਵੇ। ਪੰਜਾਬ ਤਰੱਕੀ ਕਰੇ ਖਾਲਸਾ ਪੰਥ ਦੀਆਂ ਜਿੰਨੀਆਂ ਕੋਈ ਸਮੱਸਿਆ ਸਾਰੀਆਂ ਹੱਲ ਹੋਣ। ਪੰਜਾਬ ਤੇ ਦੇਸ਼ ਤਰੱਕੀ ਕਰੇ। ਇਨਾ ਹੀ ਅੱਜ ਅਰਦਾਸ ਬੰਦੀ ਕਰਨ ਵਾਸਤੇ ਆ ਗੁਰੂ ਜੀ ਦਾ ਕਾਲਪਾ ਵੀ ਨਵੇਂ વર્ષ ਦੀਆਂ ਬਹੁਤ-ਬਹੁਤ ਵਧਾਈਆਂ ਦਿਨੀਆਂ ਹਨ ਗੁਰੂ ਰਾਮਦਾਸ ਪਾਤਸ਼ਾਹ ਦੀ ਦੇ ਚਰਨਾਸ਼ੇ ਅਰਦਾਸ ਕਰਦੀਆਂ ਕਿ ਨਵਾਂ ਸਾਲ ਖੁਸ਼ੀਆਂ ਦੇ ਖੇੜੇ ਲੈ ਕੇ ਆਏ ਨਾਮ ਸਿਮਰਨ ਸੇਵਾ ਸੰਗਤ ਦੀ ਦਾਤ ਨਾਲ ਸਾਡੇ ਸਾਰਿਆਂ ਦੀ ਝੋਲੀ ਗੁਰੂ ਸਾਹਿਬ ਖਸ਼ਣ ਸਾਡੇ ਪੰਜਾਬ ਨੂੰ ਚੜਦੀ ਕਲਾ 'ਚ ਰੱਖਣ ਤੇ ਸਮੂਹ ਪੰਥ ਨੂੰ ਪਾਈਚਾਰੇ ਨੂੰ ਬਹੁਤ ساری ਖੁਸ਼ੀਆਂ ਰਹਿਮਤਾਂ ਨਾਲ ਸਾਡੀਆਂ ਝੋਲੀਆਂ ਗੁਰੂ ਸਾਹਿਬ ਨੇ ਵਾਚਣ ਦੇਖਿਓ ਜੀ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਰ ਸਾਲ ਵਾਂਗੂ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਕਮਲਾਂ 'ਚ ਜੋੜ ਕੇ ਰੱਖਣ ਸਮੱਤ ਬਖਸ਼ਿਸ਼ ਕਰਨ ਖੁਸ਼ੀਆਂ ਬਖਸ਼ਿਸ਼ ਕਰਨ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਦੀ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰੋ ਅਸੀਂ ਕਿਨ ਕਿਨ ਭੁੱਲਣ ਹਾਰਾਂ ਇਸ ਗੁਰੂ ਘਰ ਦੇ ਕੂਕਰਾਂ ਝਾੜੂ ਬਰਦਾਰਾਂ ਔਰ ਜੀਵਨ ਚ ਸੰਸਾਰ ਚ ਵਿਚਰਦੇ ਆ ਕਲਯੁਗੀ ਜੀਵ ਆ अनेका ਭੁੱਲਾਂ ਹੋ ਜਾਂਦੀਆਂ ਇਸ ਲਈ ਗੁਰੂ ਸਾਹਿਬ ਕਿਰਪਾ ਕਰਨ ਨਾਮ ਦੀ ਦਾਤ ਬਖਸ਼ਿਸ਼ ਕਰਨ ਆਪਣੇ ਚਰਣਾ ਕਮਲਾਂ ਨਾਲ ਜੋੜ ਕੇ ਰੱਖਣ ਸਤ ਬਖਸ਼ਿਸ਼ ਕਰਨ ਪਰਿਵਾਰ ਚ ਪੰਜਾਬ ਚ ਦੇਸ਼ ਚ ਪਿਆਰ ਇਤਿਫਾਕ ਚੜ੍ਹਦੀ ਕਲਾ ਜਿ ਸਾਰਿਆਂ ਨੂੰ ਰੱਖਣ ਖੁਸ਼ੀਆਂ ਬਖਸ਼ਿਸ਼ ਕਰਨ ਮਨ ਦੀਆਂ ਮਰਾਦਾ ਪੂਰੀਆਂ ਕਰਨ ਇਹ ਹੀ ਹਰ ਸਾਲ ਦੀ ਪਿਛਲਾ ਸਾਲ ਲੰਘਿਆ ਨਵਾਂ ਸਾਲ ਚੜਿਆ ਗੁਰੂ ਸਾਹਿਬ ਹਮੇਸ਼ਾ ਹੀ ਆਪ ਦਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਣ ਔਰ ਸਾਡੀਆਂ ਭੁੱਲਾਂ ਗਲਤੀਆਂ ਬਖਸ਼ਲਣ ਆਪਣਾ ਬਣਾ ਲੈ ਬਹੁਤ ਬਹੁਤ ਤੁਹਾਨੂੰ ਸਭ ਨੂੰ 2024 ਦੀ ਵਧਾਈ ਹੋਵੇ ਗੁਰੂ ਸਾਹਿਬ ਅੰਗ ਸੰਗ ਸਹਾਈ ਰਹੇ ਥੈਂਕ ਯੂ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਹਰਮੰਦਰ ਸਾਹਿਬ ਤੇ ਤੁਸੀਂ ਨਤਮਸਤਕ ਹਾਂ ਦੀ ਆਏ ਹੋ ਨਵਾਂ ਸਾਲ ਚੜ ਗਿਆ ਕੀ ਕਹਿਣਾ ਚਾਹੋਗੇ 2026 ਦੀ ਸ਼ੁਰੂਆਤ ਹੋਈ ਔਰ ਹਰਮੰਦਰ ਸਾਹਿਬ ਨਤਮਸਤਕ ਨੂੰ ਕੀ ਸ਼ੁਰੂਆਤ ਕੀਤੀ ਔਰ ਅਰਦਾਸ ਬੇਨਤੀ ਕੀਤੀ ਕਿ ਪ੍ਰਮਾਤਮਾ ਸਭਨਾ ਦੇ ਕਾਮ ਸੁਖੀਆਂ ਖੜੇ ਹੋਣ ਸਭਨਾ ਦੇ ਪਰਿਵਾਰ ਦੇਸ਼ ਪਰਦੇਸ ਵਿੱਚ ਵਸਦੇ ਸਾਡੇ ਪੰਜਾਬੀ ਔਰ ਦੇਸ਼ ਵਾਸੀ ਜਿਹੜੇ ਆ ਖੁਸ਼ ਰਹਿਣ ਉਹਨਾਂ ਦੇ ਕਾਰੋਬਾਰ ਵਧਣ ਔਰ ਜਿਹੜੀ ਇਸ ਤਰਫ਼ੀ ਦੇ ਮਲੁਕਤਾ ਹੈ ਇਸ ਤਰਫ਼ੀ ਜੀਵਨ ਨੂੰ ਸਭਨਾ ਦੇ ਮੇਰ ਭਰੇ ਹੱਥ ਔਰ ਇਹ ਦੁਆ ਚਾਹੀਦਾ ਹੈ ਕਿ ਖੁਸ਼ੀਆਂ ਭਰਪੂਰ ਹੋ ਗਏ ਇਹ ਅਰਦਾਸ ਹੈ ਸੁਗਤ ਹੈ ਤੁਹਾਡਾ ਸਭ ਦਾ। ਬਹੁਤ ਬਸ਼ੀਰ ਜੀ ਜੀ ਜੀ। ਆ ਆ ਮਿੱਤਰੋ ਕਰਦੇ। ਅੱਜ ਨਵੇਂ ਸਾਲ ਦਾ 2024 ਦਾ ਪਹਿਲਾ ਦਿਨ ਗੁਰੂ ਦੇ ਚਰਨਾਂ ਚ ਨਕਮਸਤਕ ਹੋ ਕੇ ਸੋ ਇਸ ਪਵਿੱਤਰ ਸਥਾਨ ਤੇ ਸ੍ਰੀ ਹਰਮੰਦਰ ਸਾਹਿਬ ਤੇ ਹਰ ਸਾਲ ਦੀ ਤਰ੍ਹਾਂ ਨਕਮਸਤਕ ਹੋ ਕੇ ਨਵੇਂ ਸਾਲ ਦਾ ਆਗਾਜ਼ ਕੀਤਾ ਗੁਰੂ ਸਾਹਿਬ ਦੇ ਚਰਨਾਚਰਦਾਸ ਬੇਨਤੀਆਂ ਕੀਤੀਆਂ ਕਿ ਸਭ ਤੇ ਮੇਰ ਭਰਿਆ ਹੱਥ ਰੱਖਣ ਸਮੂਹ ਸੰਗਤਾਂ ਤੇ ਪੰਜਾਬ ਦੇ ਲੋਕਾਂ ਤੇ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਤੇ ਪੰਜਾਬੀਆਂ ਤੇ ਮੇਰ ਭਰਿਆ ਹੱਥ ਰੱਖਣ ਉਹਨਾਂ ਨੂੰ ਤਰੱਕੀਆਂ ਖੁਸ਼ੀਆਂ ਪਰਿਵਾਰਾਂ ਚ ਤਰੱਕੀਆਂ ਬਖਸ਼ਣ ਪਿਆਰ ਇਤفاق ਬਖਸ਼ਿਸ਼ ਕਰਨ ਸਭ ਦੇ ਸਭ ਨੂੰ ਤੇ ਪੰਜਾਬ ਤੇ ਖਾਸ ਤੌਰ ਤੇ ਸਾਡੇ ਸੂਬੇ ਤੇ ਮੇਰ ਭਰਿਆ ਹੱਥ ਰੱਖਣ ਜਿਹੜੇ ਔਖੇ ਸਮਿਆਂ ਚੋਂ ਲੰਘ ਰਹੇ ਆ ਗੁਰੂ ਸਾਹਿਬ ਆਪ ਦਾ ਹੱਥ ਦੇ ਕੇ ਸਿਰ ਤੇ ਹੱਥ ਰੱਖ ਕੇ ਸਾਨੂੰ ਇਹ ਸਮੇਂ ਚੋਂ ਨੰਗਣ ਦੀ ਸਮਤ ਬੁੱਧੀ ਤੇ ਬਲ ਬਖਸ਼ਣ ਤੇ ਸਾਰੀ ਸੰਗਤਾਂ ਨੂੰ ਮੈਂ ਆਪਦੇ ਵੱਲੋਂ ਇਸ ਨਵੇਂ ਸਾਲ ਤੇ ਲੱਖ ਲੱਖ ਵਧਾਈ ਦਿੰਦਾ ਗੁਰੂ ਸਾਹਿਬ ਸਭ ਤੇ ਮੇਰ ਭਰਿਆ ਹੱਥ ਬਣਾਈ ਰੱਖਣ ਤੇ ਸਭ ਨੂੰ ਚੜ੍ਹਦੀ ਕਲਾ ਵਿੱਚ ਠੀਕ ਹੈ